ਮੈਂ ਰਾਹੁਲ ਕੁਮਾਰਿਆ ਜੀ ਜ਼ਿਲ੍ਹਾ ਪ੍ਰਧਾਨ ਜੋਤ ਕਾਂਗਰਸ ਅੰਮ੍ਰਿਤਸਰ ਸ਼ਹਿਰੀ ਤੋਂ ਕਿ ਜਿਹੜੇ ਪੋਸਟਰ ਗਮਸੂਦ ਦੀ ਤਲਾਸ਼ ਦੇ ਲਗਾਏ ਜਾ ਰਹੇ ਆ ਇਹ ਸਾਡੇ ਬਹੁਤ ਹੀ ਇਮਾਨਜੋਗ ਸਤਿਕਾਰਯੋਗ ਮੇਰ ਮੋਤੀ ਪਾੜੀਆ ਜੀ ਦੇ ਲਗਾਏ ਜਾ ਰਹੇ ਆ ਕਿਉਂਕਿ ਇਹ ਅੰਮ੍ਰਿਤਸਰ ਦੇ ਵਿੱਚ ਕਿਤੇ ਵੀ ਲੱਭ ਨਹੀਂ ਰਹੇ ਕਿਉਂਕਿ ਤੁਸੀਂ ਦੇਖੋ ਵੀ ਇੱਕ ਮੇਰ ਦਾ ਕੰਮ ਹੁੰਦਾ ਆ ਵੀ ਸ਼ਹਿਰ ਦੀ ਸਫਾਈ ਕਰੋਨੀ ਪਰ ਜਦੋਂ ਦੇ ਮੇਰ ਸਾਹਿਬ ਬਣੇ ਆ ਧੱਕੇ ਨਾਲ ਇਨਾਂ ਦੀ ਸ਼ਹਿਰ ਚ ਇੰਨਾ ਕਿ ਜ਼ਿਆਦਾ ਬੁਰਾ ਹਾਲ ਹੋ ਚੁੱਕਾ ਹੈ ਥਾਂ ਥਾਂ ਤੇ ਘਰ ਘਰ ਦੇ ਬਾਹਰ ਕੂੜੇ ਦੇ ਡੰਪ ਲੱਗ ਚੁੱਕੇ ਆ ਰੋਜ਼ ਹੀ ਕਿਸੇ ਨਾ ਕਿਸੇ ਮਹੱਲੇ ਦੇ ਵਿੱਚ ਰੋਜ਼ ਕੂੜੇ ਦੇ ਕਰਕੇ ਲੜਾਈ ਹੋ ਰਹੀ ਆ ਤੇ ਥਾਣਿਆਂ ਦੇ ਵਿੱਚ ਉਹ ਦਰਖਾਸਤਾਂ ਜਾ ਰਹੀਆਂ ਕਿ ਸਾਡੇ ਘਰ ਦੇ ਬਾਹਰ ਕੂੜਾ ਸੁੱਟਿਆ ਜਾ ਰਿਹਾ ਤੇ ਇਹੀ ਜੇ ਪੇਲਾਂ ਦੀ ਤਰ੍ਹਾਂ ਸ਼ਹਿਰ ਨੂੰ ਸਮਾਰਟ ਸਿਟੀ ਦਾ ਜਿਵੇਂ ਨਾਂ ਦਿੱਤਾ ਗਿਆ ਸੀ ਸੁੰਦਰੀਕਰਨ ਦਾ ਵਧੀਆ ਸ਼ਹਿਰ ਸੀ ਤਾਂ ਹੀ ਉਹਨੂੰ ਨਾਂ ਦਿੱਤਾ ਗਿਆ ਸੀ ਪਰ ਅੱਜ ਦੀ ਢੇਰ ਦੇ ਵਿੱਚ ਅੰਮ੍ਰਿਤਸਰ ਜਿਹੜਾ ਸਮਾਰਟ ਸਿਟੀ ਸੀ ਉਹ ਕੂੜੇ ਦੇ ਢੇਰ ਬਣ ਚੁੱਕਾ ਵਾ ਤੇ ਥਾਂ ਥਾਂ ਤੇ ਕੂੜੇ ਦੇ ਢੇਰ ਲੱਗਿਆ ਇਸ ਕਰਕੇ ਜਿਹੜੇ ਮੇਰ ਦੇ ਗੁਮਸੂਜੀ ਦੇ ਆਪਾਂ ਪੋਸਟਰ ਲਗਾਏ ਮੇਰ ਨਜ਼ਰ ਨਾ ਆਉਣ ਦਾ ਕਾਰਨ ਇਹ ਆ ਕਿ ਜਿਹੜਾ ਮੇਰ ਆ ਇੱਕ ਡੰਮੀ ਮੇਰ ਆ ਉਧਾਰਾ ਮੇਰ ਆ ਇਹਨਾਂ ਦੀਆਂ ਆਮ ਆਦਮੀ ਪਾਰਟੀ ਦੀਆਂ ਸਰਕਾਰ ਹੋਣ ਦੇ ਬਾਵਜੂਦ ਅੰਮ੍ਰਿਤਸਰ ਦੇ ਵਿੱਚ 24 ਸੀਟਾਂ ਆਈਆਂ ਸੀ ਤੇ ਕਾਂਗਰਸ ਪਾਰਟੀ ਦੀਆਂ 41 ਸੀਟਾਂ ਇਹਨਾਂ ਨੇ ਡਰਾ ਧਮਕਾ ਕੇ ਆਪਣੇ ਕੌਂਸਲਰਾਂ ਨੂੰ ਇਹਨਾਂ ਨੇ ਇੰਨਾ ਕਿ ਜ਼ਿਆਦਾ ਧਮਕਾਇਆ ਧਮਕੀਆਂ ਦਿੱਤੀਆਂ ਸਰਕਾਰ ਦੀਆਂ ਪਰਚੇ ਪਾ ਦਾਂਗੇ ਇਹ ਕਰ ਦਾਂਗੇ ਉਹਦੇ ਕਰਕੇ ਡਰਾ ਕੇ ਆਪਣਾ ਮੇਰ ਤੇ ਬਣਾ ਚੁੱਕਿਆ ਪਰ ਆਪਣੀ ਜਿਹੜੀ ਇਹ ਟੁੱਟੀ ਕੁਰਸੀ ਤੇ ਬੈਠਾ ਮੇਰ ਉਹ ਆਪਣੀ ਕੁਰਸੀ ਤੋਂ ਉੱਠਣਾ ਨਹੀਂ ਚਾਹੁੰਦਾ ਉਹ ਤਾਂ ਕਰਕੇ ਨਹੀਂ ਉੱਠਣਾ ਚਾਹੁੰਦਾ ਇਹਨੂੰ ਪਤਾ ਜੇ ਮੈਂ ਉੱਠ ਗਿਆ ਤੇ ਮੇਰੀ ਜਿਹੜੀ ਕੁਰਸੀ ਤੇ ਸਹੀ ਕੁਰਸੀ ਲਾ ਕੇ ਕੋਈ ਮੇਰੇ ਦਫਤਰ ਦੇ ਵਿੱਚ ਬੈਠ ਜੇਗਾ ਤੇ ਮੇਰੀ ਮੇਰਸੀਪ ਟੁੱਟ ਜਾਏਗੀ ਅਸੀਂ ਜੀ ਮੇਨ ਚੁੰਗੀ ਤੋਂ ਜਿੱਥੇ ਸਾਡੇ ਮਾਨਯੋਗ ਐਮ ਐਲ ਏ ਸਾਹਿਬ ਅਵੈਸਟ ਦੇ ਉਹਨਾਂ ਦੀ ਸਿਰਫ 200 100 ਮੀਟਰ ਦੀ ਦੂਰੀ ਤੇ ਰਹਿਸ਼ਾਈ ਆ ਤੇ ਉਹਦੇ ਬਾਹਰ ਅਸੀਂ ਕੂੜੇ ਦੇ ਇੰਨਾ ਕ ਜਿਆਦਾ ਡੰਪ ਬਣਿਆ ਪਿਆ ਉਥੋਂ ਅਸੀਂ ਮੇਰ ਗਮਸੂਰਗੀ ਦੇ ਪੋਸਟਰ ਲਾ ਕੇ ਸ਼ੁਰੂਆਤ ਕੀਤੀ ਆ ਇਹ ਸਾਰੇ ਕੈਰਚ ਪੋਸਟਰ ਲਾਇਆ